ਦੇਖੋ ਜੀ ਮੈਨੂੰ ਲੱਗਦਾ ਕਿ 100% ਪੂਰੇ ਦੇਸ਼ ਨੇ ਦੇਖਿਆ ਇਹ ਸਪ ਪੋਲਿਟੀਕਲ ਰਿਟਾਰਜੀ ਬਦਲਾਖੋਰੀ ਦੀ ਭਾਵਨਾ ਨਾਲ ਕੀਤਾ ਗਿਆ ਇਹ ਜਿਹੜਾ ਫੈਸਲਾ ਤੇ ਚਾਰਟ ਸ਼ੀਟ ਫਾਈਲ ਕੀਤੀ 8 ਸਾਲ ਪੁਰਾਣਾ ਕੇਸ ਪੂਰਾ ਉਹਨਾਂ ਨੇ ਫਰੋ ਲਿਆ ਜਿਹਦੇ ਵਿੱਚ ਨਾ ਤਾਂ ਕਿਤੇ منی ਲਾਂਡਰਿੰਗ ਹੋਈ ਈਡੀ ਇਨਵੋਲਵਮੈਂਟ ਤਾਂ ਤਾਂ ਹੋਵੇ ਨਾ ਕਿਤੇ ਕੋਈ ਦੇਸ਼ ਵਿਦੇਸ਼ ਪੈਸਾ ਚਲਾ ਗਿਆ कांग्रेश कमेटी ने अगर नेशनल हरराज को पैसा ਦਿੱਤਾ ਜਾਂ ਲਿਆਏ ਨਹੀਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕੋਈ ਫਾਇਦਾ ਹੋਇਆ ਇਸ ਦੇ ਬਾਅਦ ਯੁੱਧ ਵੀ ਤੁਸੀਂ ਸਾਰੇ ਪਰਿਵਾਰ ਤੇ ਔਰ ਖਾਸ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜਿਨ੍ਹਾਂ ਦੀ ਫੁਮਾਰ 80 ਸਾਲ ਦੀ ਔਰ ਜਿਸ ਪ੍ਰਕਾਰ ਉਸ ਮਹਾਨ ਔਰਤ ਨੇ ਇਸ ਦੇਸ਼ ਦੀ ਜਨਨੀ ਨੇ ਆਪਣਾ ਵਿਦਵਾ ਪਰਕਟਿਆ ਫਿਰ ਇਸ ਦੇਸ਼ ਦੀ ਸੇਵਾ ਕੀਤੀ ਫੇਰ ਇਸ ਦੇਸ਼ ਦੇ ਲਈ اور ਇਸ ਦੇਸ਼ ਦੇ ਲੋਕਾਂ ਦੇ ਲਈ ਆਪਣੇ ਪਤੀ ਪਰਮੇਸ਼ਵਰ ਦੀ ਜਿਹੜੀ ਜਾਨਾਂ ਦੀ ਜਾਨ ਕੁਰਬਾਨ ਕੀਤੀ ਪਰ ਫੇਰ ਖੁਦ ਤਿਆਗ ਦਾ ਐਡਾ ਵੱਡਾ ਸਬੂਤ ਦੇ ਕੇ ਰਾਜਨੀਤੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੂੰ ਉਸ ਕੁਰਸੀ ਤੇ ਬਿਠਾਇਆ ਉਸ ਔਰਤ ਤੇ ਉਹ ਸਾਡੀ ਲੀਡਰ ਤੇ ਸ਼੍ਰੀਮਤੀ ਸੋਨੀਆ ਗਾਂਧੀ ਤੇ 80 ਸਾਲ ਦੇ ਇਸ ਸਮੇਂ ਦੇ ਵਿੱਚ ਉਹਨਾਂ ਤੇ ਮਕਦਮਾ ਦਰਜ ਕਰ ਦਿੱਤਾ ਗਿਆ ਜਾਨਕੀ ਚਾਰ ਸ਼ੀਟ ਫਾਈਲ ਕਰ ਦਿੱਤੀ ਇਸ ਤਰ੍ਹਾਂ ਦੀ ਰਾਜਨੀਤੀ ਕਦੇ ਨਹੀਂ ਦੇਖਿਆ ਸੀਗਾ ਕਿ ਇਸ ਤਰ੍ਹਾਂ ਇੰਨੇ ਨੀਚਲੇ સ્તર ਦੀ ਰਾਜਨੀਤੀ ਬੀਜੇਪੀ ਕਰੇਗੀ ਔਰ ਜੋ ਹੋਇਆ ਸਾਰਾ ਦੇਸ਼ ਜਾਣਦਾ ਹੈ ਔਰ ਮੈਨੂੰ ਲੱਗਦਾ ਹੈ ਪਾਕ ਸਾਫ ਹੋ ਕੇ ਇਸ ਸਾਰੀ ਪ੍ਰਕਿਰਿਆ ਦੇ ਵਿੱਚੋਂ ਗਾਂਧੀ ਪਰਿਵਾਰ ਤੇ ਕਾਂਗਰਸ ਪਾਰਟੀ ਨਿਕਲੇਗੀ ਕਿਉਂਕਿ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ ਜਿੰਨਾ ਚਿਰ ਗਾਂਧੀ ਪਰਿਵਾਰ ਜ਼ਿੰਦਾ ਹੈ ਜਿੰਨਾ ਚਿਰ ਸੋਨੀਆ ਗਾਂਧੀ ਜੀ ਜ਼ਿੰਦਾ ਨੇ ਜਿੰਨਾ ਚਿਰ ਰਾਹੁਲ ਗਾਂਧੀ ਜੀ ਨੇ ਪ੍ਰਿਅੰਕਾ ਗਾਂਧੀ ਜੀ ਨੇ ਉਹਨਾਂ ਦਾ ਪਰਿਵਾਰ ਹੈ ਉਹਨਾਂ ਚਿਰ ਇਸ ਦੇਸ਼ ਦੇ ਉੱਤੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ ਜਦ ਤੱਕ ਇਹ ਗਾਂਧੀ ਪਰਿਵਾਰ ਰਹੇਗਾ ਇਸ ਕਰਕੇ ਵਾਰ-ਵਾਰ ਗਾਂਧੀ ਪਰਿਵਾਰ ਨੂੰ ਟਾਰਗੇਟ ਕੀਤਾ ਜਾਂਦਾ ਹੈ ਔਰ ਅੱਜ ਦਾ ਨਹੀਂ ਸਦੀਆਂ ਤੋਂ ਕੀਤਾ ਜਾ ਰਿਹਾ ਔਰ ਇਹ ਕੋਸ਼ਿਸ਼ ਨਿਰੰਤਰ جاری ਹੈ ਪਰ ਸਾਡੀ ਮੈਨੂੰ ਸਾਨੂੰ ਫਕਰ ਹੈ ਸਾਡੀ ਉਸ ਪਾਰਟੀ ਦੇ ਸਾਡੇ ਲੀਡਰਸ ਹੈ ਬੰਨਾਂ ਕਿ ਜਿਹੜੇ ਝੁਕਦੇ ਨਹੀਂ ਹਮੇਸ਼ਾ ਹੰਗਣੇ ਤਕੜੇ ਹੋ ਕੇ ਲੜਾਈ ਲੜੀਏ ਔਰ ਸਾਰੇ ਤੋਂ ਅਗਾ ਵਧ ਕੇ ਦੇਸ਼ ਲਈ ਉਹਨਾਂ ਨੇ ਤਿਆਗ ਆਪ ਦੀ ਇਸ ਆਪ ਦਾ ਪਰਿਵਾਰ ਦਾ ਖੂਨ ਅੱਗੇ ਉਹ ਕਿ ਦੀ ਇਸ ਦੇ ਅਗੇ ਕਾਂਗਰਸ ਪਾਰਟੀ ਦਾ ਅਗਲਾ ਸਟੈਪ ਕੀ ਹੋਏਗਾ ਕੁਡੀ ਇਸ ਅਸੀਂ ਸਾਰੇ ਨੇ ਪ੍ਰੋਗਰਾਮ ਬਣਾ ਰਹੇ ਮੇਰੇ ਖਿਆਲ ਇਹ 40 ਦਿਨ ਦਾ ਪ੍ਰੋਗਰਾਮ ਹੋਏਗਾ ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਸਟੇਟ ਐਗਜ਼ੀਕਟਿਵ ਸਰਦਾਂਗੇ ਉੱਥੇ ਬਾਠ ਕੇ ਵਿਚਾਰ ਕਰਾਂਗੇ ਕਿਦਾਂ ਇਹ ਉਹਨਾਂ ਦੇ ਸਮੇਂ 'ਚ ਸਟੇਟ ਲੈਵਲ ਤੇ ਲੜਾਈ ਲੱਗੇ ਚਾਹੇ ਉਹ ਰੈਲੀ ਦੇ ਰੂਪ ਦੇ ਵਿੱਚ ਹੋਵੇ ਚਾਹੇ ਉਹ ਯਾਤਰਾ ਦੇ ਰੂਪ ਦੇ ਵਿੱਚ ਹੋਵੇ ਚਾਹੇ ਉਹ ਵਿਧਾਨ ਸਭਾ ਸਰਦੇ ਛੋਟੇ-ਛੋਟੇ ਲੋਕਾਂ ਨੂੰ ਸਭ ਲੋਕਾਂ ਨੂੰ ਸਾਥ ਕੇ ਦੱਸਿਆ ਜਾਵੇ ਕਿ ਇਸ ਤਰ੍ਹਾਂ ਦੀ ਹਰਕਤ ਬੀਜੇਪੀ ਦੀ ਗਵਰਨਮੈਂਟ ਨੇ ਕੀਤੀ ਹੈ ਸੋ ਅਸੀਂ ਸਾਰੇ ਤੱਕ ਪਰ ਲੜਾਈ ਲੜਾਂਗੇ ਔਰ جیل ਜਾਣਾ ਪਿਆ ਤਾਂ ਜੇਲ੍ਹ ਜਾਵਾਂਗੇ ਦੇਸ਼ ਨੂੰ ਜਗਾ ਕੇ ਦੱਸਾਂਗੇ ਇੱਕ ਇੱਕ ਘਰ ਦਾ ਹੁੰਡਾ ਕਢਗਾ ਕੇ ਕਿ ਇਹ ਅਨਿਆਇ